ਜਾਗ ਜਾਓ ਪੰਜਾਬੀਓ, ਜਦ ਡੱਲੇਵਾਲ ਸਾਹਿਬ ਮਰ ਗਏ ਤਾਂ ਉਦੋਂ ਪੋਸਟਾਂ ਪਾਉਣੀਆਂ ਜ਼ਰੂਰੀ ਨਾ ਸਮਝਿਓ। ਜੇ ਅੱਜ ਨਹੀਂ ਖੜੇ ਤਾਂ ਕਦੇ ਵੀ ਨਹੀਂ ਖੜ ਸਕਦੇ। ਦੱਸੀਏ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਵੱਡੀ ਅਪੀਲ ਕੀਤੀ ਗਈ ਹੈ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕੁਝ ਖੁਲਾਸੇ ਵੀ ਕੀਤੇ ਗਏ ਨੇ ਤੇ ਜਿਸ ਦੇ ਦੌਰਾਨ ਉਹਨਾਂ ਨੇ ਪੰਜਾਬੀਆਂ ਨੂੰ ਇੱਕ ਵੱਡੀ ਅਪੀਲ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਗਜੀਤ ਡੱਲੇਵਾਲ ਕਾਫੀ ਦਿਨਾਂ ਤੋਂ ਭੁੱਖ ਹੜਤਾਲ ਤੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਦੀ ਕਿਡਨੀਆਂ ਵੀ ਖਰਾਬ ਹੋ ਚੁੱਕੀਆਂ ਨੇ, ਸਿਹਤ ਕਾਫੀ ਵਿਗੜ ਚੁੱਕੀ ਹੈ ਤੇ ਜਿਸ ਦੇ ਦੌਰਾਨ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਕਿ ਕਿਸਾਨ ਜਥੇਬੰਦੀਆਂ ਨੂੰ ਇੱਕ ਅਪੀਲ ਵੀ ਕੀਤੀ ਹੈ। ਦੂਜੇ ਪਾਸੇ ਉੱਥੇ ਹੀ ਪੰਜਾਬ ਦੇ ਲੋਕਾਂ ਨੂੰ ਕਿਹਾ ਹੈ ਕਿ ਹੁਣ ਜਾਗ ਜਾਓ ਤੇ ਜਗਜੀਤ ਡੱਲੇਵਾਲ ਨੂੰ ਸਪੋਰਟ ਕਰੋ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਅੱਧੀ ਰਾਤ ਨੂੰ ਜਿਹੜਾ ਕਿ ਫਿਰ ਤੋਂ ਡੱਲੇਵਾਲ ਨੂੰ ਜਿਹੜਾ ਕਿ ਚੁੱਕਣ ਨੂੰ ਤਿਆਰ ਕੁਝ ਸਰਕਾਰਾਂ ਦੇ ਵੱਲੋਂ ਪਲਾਨ ਬਣਾਏ ਜਾ ਰਹੇ ਨੇ ਤੇ ਜਿਸ ਦੇ ਦੌਰਾਨ ਤਿੱਖੇ ਨਿਸ਼ਾਨੇ ਜਿਹੜੇ ਕਿ ਸਰਕਾਰਾਂ ਦੇ ਉੱਤੇ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਸਾਧੇ ਗਏ ਨੇ। ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਲੱਖਾ ਸਿੰਘ ਸਿਧਾਣਾ ਦਾ ਕੀ ਕਹਿਣਾ।
ਤੇ ਅੱਜ ਸਾਡੇ ਯੋਧੇ ਨੂੰ 17 ਦਿਨ ਹੋ ਗਏ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਨੂੰ, 12 ਕਿਲੋ ਵਜਨ ਘਟ ਗਿਆ, ਕਿਡਨੀਆਂ ਹੌਲੀ ਹੌਲੀ ਕੰਮ ਛੱਡ ਰਹੀਆਂ ਨੇ। ਤੇ ਉਹ ਸਾਡੀਆਂ ਨਸਲਾਂ ਦੀ ਖਾਤਰ, ਸਾਡੀਆਂ ਫਸਲਾਂ ਦੀ ਖਾਤਰ, ਸਾਡੀ ਧਰਤੀ ਦੀ ਖਾਤਰ, ਸਾਡੇ ਕੰਮਾਂ ਕਾਰਾਂ ਦੀ ਖਾਤਰ, ਸਾਡੀ ਰੋਜੀ ਰੋਟੀ ਦੀ ਖਾਤਰ, ਸਾਡੇ ਮਜ਼ਦੂਰਾਂ ਲਈ, ਕਿਸਾਨਾਂ ਲਈ, ਛੋਟੇ ਦੁਕਾਨਦਾਰਾਂ ਲਈ, ਸਮੁੱਚੇ ਪੰਜਾਬੀਆਂ ਲਈ, ਜਾਂ ਇਹ ਕਹਿ ਲਈਏ ਵੀ ਸਮੁੱਚੇ ਭਾਰਤੀਆਂ ਲਈ ਉਹ ਇਨਸਾਨ ਅੱਜ ਪਲ ਪਲ ਆਪਣੀ ਮੌਤ ਨੂੰ ਉਡੀਕ ਰਿਹਾ ਵੀ ਕਦੋਂ ਮੌਤ ਮੈਨੂੰ ਆ ਕੇ ਗਲ ਨਾਲ ਲਾਉਂਦੀ ਆ। ਸੋ ਉਸ ਯੋਧੇ ਨੂੰ ਸਲਾਮ ਹੈ, ਸਿਜਦਾ ਹੈ, ਸਲੂਟ ਹੈ ਕਿ ਯਾਰ ਇੱਕ 75 ਸਾਲ ਦਾ ਬਜ਼ੁਰਗ ਆ, ਸਾਡੇ ਭਵਿੱਖ ਨੂੰ ਬਚਾਉਣ ਲਈ ਲੜ ਰਿਹਾ ਬਾਈ। ਤੇ ਤੁਹਾਡਾ ਫਰਜ਼ ਸਿਰਫ ਇੰਨਾ ਹੀ ਆ ਪੰਜਾਬ ਦੇ ਲੋਕੋ, ਹਰਿਆਣੇ ਵਾਲਿਓ, ਰਾਜਸਥਾਨ ਵਾਲਿਓ, ਤੁਹਾਨੂੰ ਇੱਕੋ ਹੀ ਅਪੀਲ ਕਰਦਾ ਬਾਈ, ਅੱਜ 12 ਤਰੀਕ ਹੈ, ਅੱਜ ਆਪਾਂ ਆਥਣ ਦੀ ਰੋਟੀ ਨਹੀਂ ਖਾਣੀ। ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਵਾਹਿਗੁਰੂ ਨੂੰ ਹਰ ਬੰਦੇ ਨੇ ਦਿਲੋਂ, ਇਹ ਨਹੀਂ ਵੀ ਖਾ ਕੇ ਚਾਰ ਰੋਟੀਆਂ ਤੇ ਆਪਾਂ Video ਪਾ ਦਿਆਂਗੇ, ਫੋਟੋ ਪਾ ਦਿਆਂਗੇ, ਨਹੀਂ, ਆਪਾਂ ਸਾਰਿਆਂ ਨੇ ਅੱਜ, ਮੈਂ ਮੇਰੀ ਮਾਂ ਨੂੰ ਫੋਨ ਕਰਤਾ, ਮੈਂ ਕਿਹਾ ਬੇਬੇ ਆਥਣੇ ਚੁੱਲ੍ਹਾ ਨਹੀਂ ਬਾਲਣਾ, ਅੱਗ ਨਹੀਂ ਮਚਾਉਣੀ, ਸਾਰੇ ਟੱਬਰ ਨੇ ਆਪਾਂ ਅੱਜ ਉਸ ਯੋਧੇ ਨੂੰ ਸਮਰਪਿਤ ਹੋ ਕੇ, ਅੱਜ ਉਸ ਕਿਸਾਨੀ ਘੋਲ ਨੂੰ ਸਮਰਪਿਤ ਹੋ ਕੇ ਜਿਹੜਾ ਲਗਾਤਾਰ ਕਈ ਮਹੀਨਿਆਂ ਤੋਂ ਸਾਡੇ ਯੋਧੇ ਬਾਰਡਰਾਂ ਤੇ ਬੈਠੇ, ਹੱਦਾਂ ਤੇ ਬੈਠੇ ਲੜ ਰਹੇ ਨੇ, ਗੋਲੇ ਖਾ ਰਹੇ ਨੇ, ਆਪਣੇ ਗੈਸਾਂ ਦੇ ਰਬੜ ਦੀਆਂ ਗੋਲੀਆਂ ਵੱਜ ਰਹੀਆਂ ਨੇ, ਸਿਰ ਪਾਟ ਰਹੇ ਨੇ। ਸਾਡਾ ਇੱਕ ਨੌਜਵਾਨ ਵੀ ਸ਼ਹੀਦ ਹੋਇਆ, ਕਿੰਨਿਆਂ ਨੌਜਵਾਨਾਂ ਦੇ ਸਿਰ ਪਾਟੇ, ਲੱਤਾਂ ਟੁੱਟੀਆਂ ਸੀ, ਲਗਾਤਾਰ ਲੜ ਰਹੇ ਆ। ਸੋ ਸਮੁੱਚੇ ਪੰਜਾਬੀਆਂ ਦਾ ਫਰਜ਼ ਹੈ ਬਾਈ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਬਾਈ, ਇੱਕ ਦਿਨ ਦੀ ਰੋਟੀ ਨਾ ਖਾਵਾਂਗੇ, ਕੋਈ ਫਰਕ ਨਹੀਂ ਪੈਂਦਾ।
ਪਰ ਅਸੀਂ ਉਹ ਪ੍ਰਮਾਤਮਾ ਨੂੰ ਵੀ ਜਵਾਬਦੇਹ ਹੋਵਾਂਗੇ ਤੇ ਆਪਣੇ ਆਪ ਨੂੰ, ਆਪਣੀ ਆਤਮਾ ਨੂੰ ਵੀ ਜਵਾਬਦੇਹ ਹੋਵਾਂਗੇ ਵੀ ਹਾਂ, ਅਸੀਂ ਰੋਟੀ ਨਹੀਂ ਖਾਧੀ। ਸੋ ਅੱਜ ਬਾਈ ਆਥਣੇ ਕਿਸੇ ਪੰਜਾਬੀ ਦੇ ਪੰਜਾਬ ਦੇ ਵਿੱਚ ਘਰੇ ਚੁੱਲ੍ਹਾ ਨਹੀਂ ਬਲਣਾ ਚਾਹੀਦਾ। ਅੱਜ ਅੱਗ ਨਹੀਂ ਪੈਣੀ ਚਾਹੀਦੀ ਚੁੱਲ੍ਹਿਆਂ 'ਚ, ਅੱਜ ਰੋਟੀ ਨਹੀਂ ਪੱਕਣੀ ਚਾਹੀਦੀ, ਅੱਜ ਦਾਲ ਸਬਜ਼ੀ ਨਹੀਂ ਧਰਨੀ ਚਾਹੀਦੀ। ਅਸੀਂ ਦਿਲੋਂ ਉਸ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ ਅੱਜ ਦੀ ਰਾਤ ਦੀ ਰੋਟੀ ਛੱਡ ਕੇ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸਾਡੇ ਅੰਦੋਲਨ ਨੂੰ ਚੜ੍ਹਦੀ ਕਲਾ 'ਚ ਰੱਖੀਂ, ਕਾਮਯਾਬੀ ਦੇਵੀਂ, ਜਿੱਤ ਹਾਸਲ ਕਰੀਂ ਤੇ ਸਾਡੇ ਯੋਧੇ ਲੜਨ ਵਾਲਿਆਂ ਨੂੰ, ਸ਼ੰਭੂ ਦੇ ਖਨੌਰੀ ਬੈਠਿਆਂ ਨੂੰ, ਖਾਸ ਤੌਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਤੰਦਰੁਸਤੀ ਬਖਸ਼ੀਂ। ਇਹ ਵੀ ਆਪਾਂ ਅਰਦਾਸ ਉਸ ਵਾਹਿਗੁਰੂ ਅੱਗੇ ਕਰਨੀ ਹੈ ਅੱਜ। ਤੇ ਨਾਲ ਅਸੀਂ ਮੇਰਾ ਵੀਰ ਸਾਰਿਆਂ ਨੂੰ ਇੱਕ ਬੇਨਤੀ ਜ਼ਰੂਰੀ ਧਿਆਨ ਨਾਲ ਸੁਣ ਲਿਓ। ਆਪਾਂ ਆਥਣ ਦੀ ਰੋਟੀ ਨਾ ਖਾ ਕੇ ਕੋਈ Video ਕਲਿੱਪ ਬਣਾ ਕੇ ਮਾੜੀ ਮੋਟੀ ਕੋਈ ਇੱਕ ਅੱਧੇ ਮਿੰਟ ਦੀ ਜਾਂ ਕੋਈ ਫੋਟੋ ਆਪੋ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਜੋ ਵੀ ਤੁਸੀਂ ਵਰਤਦੇ ਹੋ, ਫੇਸਬੁੱਕ, ਕੋਈ ਇੰਸਟਾਗ੍ਰਾਮ, ਕੋਈ YouTube, ਕੋਈ ਸਨੈਪਚੈਟ, ਜੋ ਵੀ ਹੈ, ਕੋਈ ਆਪਣਾ ਜਿਹੜਾ ਐਕਸ ਹੈ, ਟਵਿੱਟਰ ਜਿਹੜਾ ਹੁੰਦਾ ਸੀਗਾ, ਤਾਂ ਤੁਸੀਂ ਉੱਥੇ ਇੱਕ ਹੈਸ਼ਟੈਗ ਚਲਾਉਣਾ ਵੀ ਸਪੋਰਟ ਸਰਦਾਰ ਜਗਜੀਤ ਸਿੰਘ ਡੱਲੇਵਾਲ। ਹੈਸ਼ਟੈਗ ਹੈਗਾ ਵੀ ਸਪੋਰਟ ਸਰਦਾਰ ਜਗਜੀਤ ਸਿੰਘ ਡੱਲੇਵਾਲ। ਇਹ ਮੇਰਾ ਵੀਰ ਧਿਆਨ ਦੇ ਨਾਲ, ਅੱਜ 12 ਤਰੀਕ ਹੈ, ਅੱਜ ਆਥਣ ਦੀ ਰੋਟੀ ਛੱਡ ਕੇ ਆਪਣੀ ਫੋਟੋ ਖਿੱਚ ਕੇ ਕੋਈ ਸਾਰੇ ਪਰਿਵਾਰ ਨਾਲ ਬੈਠ ਕੇ ਕੋਈ Video ਬਣਾ ਕੇ ਤੁਸੀਂ ਇਹ ਆਪਣੇ ਵੱਖ-ਵੱਖ ਜਿਹੜੇ ਤੁਹਾਡੇ ਕੋਲੇ ਮੰਚ ਨੇ, ਪਲੇਟਫਾਰਮ ਨੇ, ਸੋਸ਼ਲ ਮੀਡੀਆ ਦੇ, ਇੰਸਟਾਗ੍ਰਾਮ, ਫੇਸਬੁੱਕਾਂ, ਜੋ ਵੀ ਤੁਹਾਡੇ ਕੋਲ ਹੈਗੀਆਂ ਨੇ, ਯੂਟਿਊਬਾਂ, ਜੋ ਵੀ ਤੁਹਾਡੇ ਕੋਲੇ ਹੈ, ਐਕਸ, ਟਵਿੱਟਰ ਦੇ ਉੱਤੇ ਆਪਾਂ ਹੈਸ਼ਟੈਗ ਚਲਾਉਣਾ ਵੀ ਸਪੋਰਟ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਦੀ ਰੋਟੀ ਨਾ ਖਾ ਕੇ। ਇਹ ਪਹਿਲੀ ਮੇਰੀ ਬੇਨਤੀ ਸਾਂਝਾ ਕਰਦੇ ਜਾਓ ਮੇਰਾ ਵੀਰ ਨੂੰ ਸਾਰੇ, ਕਿਉਂਕਿ ਆਪਾਂ ਇਹ ਗੱਲ ਮੈਂ ਕਹਿੰਦਾ ਹਰ ਘਰ ਤੱਕ, ਹਰ ਚੁੱਲ੍ਹੇ ਤੱਕ ਪਹੁੰਚਣੀ ਚਾਹੀਦੀ ਹੈ, ਹਰ ਪਰਿਵਾਰ ਤੱਕ ਪਹੁੰਚਣੀ ਚਾਹੀਦੀ ਹੈ, ਕਿਉਂਕਿ ਮਸਲਾ ਬਹੁਤ ਵੱਡਾ ਹੈ। ਦੁਸ਼ਮਣ ਲਗਾਤਾਰ ਚੜ੍ਹਿਆ ਤੁਰਿਆ ਆਉਂਦਾ ਤੁਹਾਡਾ ਸਾਰਾ ਕੁਝ ਹੜੱਪਣ ਨੂੰ ਬਾਈ। ਤੁਹਾਡੀਆਂ ਜ਼ਮੀਨਾਂ, ਤੁਹਾਡੇ ਰੁਜ਼ਗਾਰ, ਤੁਹਾਡੇ ਕਾਰੋਬਾਰ, ਕੁੱਲ ਚੀਜ਼ ਤੁਹਾਡਾ। ਇੱਥੇ ਇਹ ਮਤ ਕੋਈ ਭੁਲੇਖਾ ਪਾ ਲਿਓ ਕਿ ਇਹ ਮਸਲਾ ਇਕੱਲਾ ਕਿਸਾਨਾਂ ਦਾ ਨਹੀਂ ਬਾਈ, ਇਹ ਇਨਸਾਨੀਅਤ ਦਾ ਮਸਲਾ ਹੈ, ਇਹ ਰੋਜੀ ਰੋਟੀ ਦਾ ਮਸਲਾ ਹੈ, ਇਹ ਚੁੱਲ੍ਹੇ ਬਾਲਣ ਦਾ ਮਸਲਾ ਹੈ। ਇਹ ਤੁਹਾਨੂੰ ਕਿਵੇਂ ਤੁਹਾਡਾ ਕਾਰੋਬਾਰ, ਰੁਜ਼ਗਾਰ, ਤੁਹਾਡੀਆਂ ਜਾਇਦਾਦਾਂ ਖੋਹ ਕੇ, ਤੁਹਾਡੀਆਂ ਜ਼ਮੀਨਾਂ ਖੋਹ ਕੇ, ਤੁਹਾਡੇ ਕੰਮਕਾਰ ਖੋਹ ਕੇ ਕਿਵੇਂ ਕਾਰਪੋਰੇਟਾਂ ਨੇ, ਹੁਣ ਬਾਹਲੇ ਗਰੀਬ ਕਹਿੰਦੇ ਤਾਂ ਰੋਟੀ ਖਾਣੀ ਹੈ, ਉਹ ਮਿਲਦੀ ਰਹੂ। ਨਹੀਂ ਬਾਈ, ਜਦੋਂ ਕਾਰਪੋਰੇਟ ਆ ਗਿਆ ਨਾ, ਇੱਥੇ ਵੱਡੀਆਂ ਵੱਡੀਆਂ ਮਸ਼ੀਨਾਂ ਆ ਗਈਆਂ, ਵੱਡੇ ਵੱਡੇ ਇੱਥੇ 50-50 ਹਜ਼ਾਰ, ਲੱਖ ਲੱਖ ਏਕੜ ਦੇ ਫਾਰਮ ਬਣ ਗਏ, ਉੱਥੇ ਮਸ਼ੀਨਾਂ ਨੇ ਕੰਮ ਕਰਨਾ ਬਾਈ, ਬੰਦਿਆਂ ਦੀ ਉੱਥੇ ਇਹਨਾਂ ਨੂੰ ਲੋੜ ਨਹੀਂ ਰਹਿਣੀ। ਹੁਣ ਤਾਂ ਰੋਬੋਟ ਆ ਗਏ, ਹੁਣ ਤਾਂ ਹੋਰ ਇਹਨਾਂ ਨੇ ਵਧਾਤਾ ਕੰਮ। ਸੋ ਇਸ ਕਰਕੇ ਭਰਾਵੋ, ਲੜਾਈ ਇਨਸਾਨੀਅਤ ਦੀ ਹੈ, ਮਨੁੱਖਤਾ ਦੀ ਹੈ। ਸੋ ਮਨੁੱਖਤਾ ਦੀ ਲੜਾਈ ਦੇ ਵਿੱਚ ਆਪਾਂ ਆਪਣਾ ਯੋਗਦਾਨ ਪਾਈਏ, ਆਪਾਂ ਅੱਜ ਰਾਤ ਨੂੰ ਰੋਟੀ ਨਾ ਖਾ ਕੇ। ਦੂਜੀ ਬੇਨਤੀ ਮੇਰਾ ਵੀਰ ਸੁਣ ਲਿਓ ਧਿਆਨ ਨਾਲ।
ਦੂਜੀ ਅਹਿਮ ਬੇਨਤੀ ਇਹ ਹੈ ਕਿ ਕੱਲ ਰਾਤ ਉੱਥੇ ਇਤਲਾਹ ਇਹ ਮਿਲੀ ਸੀਗੀ ਵੀ ਹਰਿਆਣਾ ਪੁਲਿਸ ਤੇ ਪੰਜਾਬ ਪੁਲਿਸ ਦੋਨੇ ਮਿਲ ਕੇ ਸਾਂਝੇ ਤੌਰ ਤੇ ਉੱਥੇ ਐਕਸ਼ਨ ਕਰ ਸਕਦੇ ਆ, ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾ ਸਕਦੇ ਆ। ਸੋ ਇਸ ਕਰਕੇ ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ, ਸੈਂਟਰ ਦਾ, ਹਰਿਆਣਾ ਸਰਕਾਰ ਦਾ, ਪੰਜਾਬ ਸਰਕਾਰ ਦਾ ਵੀ, ਪੰਜਾਬ ਪੁਲਿਸ, ਹਰਿਆਣਾ ਪੁਲਿਸ ਸਾਰੇ ਮਿਲ ਕੇ ਸਾਂਝਾ ਐਕਸ਼ਨ ਕਰਕੇ ਇਹ ਤੇ ਡੱਲੇਵਾਲ ਸਾਹਿਬ ਨੂੰ ਉੱਥੋਂ ਚੱਕ ਕੇ ਲਿਜਾ ਸਕਦੇ ਜਬਰੀ। ਸੋ ਮੇਰੀ ਬੇਨਤੀ ਹੈ ਮੇਰੇ ਵੀਰ, ਕਾਫਲੇ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਆਪਾਂ ਖਨੌਰੀ ਪਹੁੰਚ ਗਏ ਤਾਂ ਕਿ ਉੱਥੋਂ ਡੱਲੇਵਾਲ ਨੂੰ ਇਹ ਚੱਕ ਕੇ ਨਾ ਲਿਜਾ ਸਕਣ। ਨਹੀਂ ਆਪਾਂ ਪਹਿਲਾਂ ਦੇਖਿਆ ਵੀ ਕਿਵੇਂ ਬਾਪੂ ਸੂਰਤ ਸਿੰਘ ਨੂੰ ਇਹਨਾਂ ਨੇ ਚੱਕ ਕੇ ਲੈ ਗਏ ਸੀਗੇ ਤੇ ਉਦੋਂ ਬਾਅਦ ਲਗਾਤਾਰ ਕਈ ਸਾਲ ਤੋਂ ਹਸਪਤਾਲ ਦੇ ਵਿੱਚ ਉਹਨਾਂ ਨੂੰ ਗਲੂਕੋਜ਼ ਲਾ ਕੇ, ਦਵਾਈਆਂ ਦੇ ਕੇ ਲਗਾਤਾਰ ਉਹਨਾਂ ਨੇ ਉਹਦਾ ਮਰਨ ਵਰਤ।